ਕਬੀਰ ਹਰਦੀ ਪੀਰੀ ਚੂੰਨਾਂ ਊਜਲ ਭਾਇ, ਰਾਮ ਸਨੇਹੀ ਤੋ ਮਿਲੇ ਦੋਨੋਂ ਵਰਨ ਗਵਾਏ।
ਜਿਹੜੇ ਹਲਦੀ, ਜਿਹੜੇ ਪੀਲੇ ਰੰਗ ਦੀ ਗੱਲ ਹੈ, ਪੀਤੰਬਰ ਪੀਰ ਦੇ ਨਾਲ ਅਰਥ ਪੀਲੇ ਕੀਤੇ ਨੇ, ਉਹ ਨਿਰਮਲ ਨਹੀਂ ਹੈਗਾ ਮਨ ਉਹਨਾਂ ਦਾ। ਨਾ ਤਾਂ ਜਿਹੜੇ ਪੀਤੰਬਰ ਪੀਰ ਦੀ ਗੱਲ ਕਰਦੇ ਨੇ, ਪੀਲੇ ਰੰਗ ਦੀ, ਅੰਬਰ ਪੀਲਾ, ਉਹ ਉਹਨਾਂ ਦਾ ਮਨ ਨਿਰਮਲ ਹੈ। Gurmat ਨਹੀਂ ਮੰਨਦੀ ਹੈ ਇਹ ਗੱਲ ਕਿ ਪੀਲਾ ਪੀਤੰਬਰ ਪੀਰ ਨੂੰ ਕਿਸੇ ਨੂੰ। ਪੀਤੰਬਰ ਦਾ ਅਸੀਂ ਅਰਥ ਤਾਂ ਹੀ ਕੀਤਾ, ਅੰਬਰ ਪੀਤਾ ਹੈ ਜਿਹਦਾ, ਪੀਲਾ ਰੰਗ ਕਰਤਾ ਉਹਨਾਂ ਨੇ। ਉਹ ਤਾਂ ਰੂਪ ਨਾ ਰੰਗ ਨਾ ਰਹੇ ਕੁਛ, ਉਹਦਾ ਰੰਗ ਨਹੀਂ ਕੋਈ। ਤੁਸੀਂ ਪੀਤੰਬਰ ਪੀਲਾ ਰੰਗ ਕਿਵੇਂ ਕਹਿ ਦੋਗੇ? ਇਹ ਕਰੈਕਸ਼ਨਾਂ ਨੇ ਕੀਤੀਆਂ ਹੋਈਆਂ।
ਪੀਤੰਬਰ ਪੀਰ,
ਪੀਤੰਬਰ ਪੀਰ, ਕਬੀਰ ਕਹਿੰਦਾ ਪੀਤੰਬਰ ਪੀਰ, ਤਾਂ ਬੈਠੇ ਪੀਤੰਬਰ ਪੀਰ, ਪੀਲੇ ਰੰਗ ਦੇ ਕੱਪੜੇ ਪਾਉਂਦੇ ਆ ਕ੍ਰਿਸ਼ਨ ਭਗਤ। ਜਾਂ ਫਿਰ ਚਿੱਟੇ ਰੰਗ ਦੇ ਪਾਉਂਦੇ ਨੇ, ਚਿੱਟੇ ਜਿਨ ਕੇ ਕੱਪੜੇ ਮੈਲੇ ਚਿੱਤ ਕਠੋਰ ਜੀ, ਜਿਹੜੇ ਗਿਆਨ ਦਾ ਰੰਗ ਚਿੱਟਾ ਮੰਨਦੇ ਨੇ। ਚਿੱਟਾ ਵੀ ਨਹੀਂ ਰੰਗ, ਚਿੱਟਾ ਵੀ ਰੰਗੇ ਆ ਜਿਹੜੇ ਚਿੱਟਾ ਆਕਾਸ਼ ਦੀ ਗੱਲ ਕਰਦੇ ਨੇ। ਕਹਿੰਦੇ ਹਲਦੀ ਪੀਰੀ, ਸਾਡੇ ਕੋਲ ਹਲਦੀ ਹੈ ਪੀਲੇ ਰੰਗ ਦੀ, ਚੂਨਾ ਚਿੱਟੇ ਰੰਗ ਦਾ, ਚੂਨਾ ਉਜਲ ਭਾਏ।
ਚੂਨਾ ਉਜਲ ਭਾਏ,
ਜੇ ਦੋਹਾਂ ਨੂੰ ਮਿਲਾ ਦਈਏ, ਉਹ ਮਿਲਾਉਣੇ ਨੇ ਦੋਹੇ ਮਨ ਔਰ ਚਿੱਤ। ਜੇ ਦੋਹਾਂ ਨੂੰ ਮਿਲਾ ਦਈਏ, ਜਿਵੇਂ ਚਿੱਤ ਦਾ ਰੰਗ ਜੇ ਆਪਾਂ ਚਿੱਟਾ ਮੰਨ ਲੈਂਦੇ ਹਾਂ, ਚਿੱਟਾ ਆਕਾਸ਼ ਕਹਿੰਦੇ ਨੇ ਨਾ ਉਹ, ਜੇ ਚਿੱਟਾ ਰੰਗ ਮੰਨ ਲੈਂਦੇ ਚੂਨਾ ਬਣ ਗਿਆ। ਜੇ ਪੀਤੰਬਰ ਪੀਰ ਦਾ ਰੰਗ ਮੰਨਦੇ ਹੋ ਫਿਰ ਮਨ ਬਣ ਗਿਆ। ਜੇ ਦੋਹਾਂ ਨੂੰ ਰਲਾਈਏ ਨਾ, ਹਲਦੀ ਰਹਿੰਦੀ ਹੈ ਨਾ ਚੂਨਾ ਰਹਿੰਦਾ, ਤੀਜੀ ਚੀਜ਼ ਬਣ ਜਾਂਦੀ ਹੈ, ਰੰਗ ਵੀ ਬਦਲ ਜਾਂਦਾ। ਹਾਂ,
ਰਾਮ ਸਨੇਹੀ ਤੋ ਮਿਲੇ ਦੋਨੋਂ ਵਰਨ ਗਵਾਏ।
ਰਾਮ ਸਨੇਹੀ ਤੋ ਮਿਲੇ, ਰਾਮ ਦਾ ਜਿਹਨਾਂ ਦਾ ਸਨੇਹ ਹੁੰਦਾ ਨਾ, ਦੋਹਾਂ ਦਾ ਸਨੇਹ ਰਾਮ ਨਾਲ, ਤੋ ਮਿਲੇ ਤਾਂ ਮਿਲਦੇ ਨੇ ਦੋਨੋਂ ਵਰਣ ਗਵਾਏ, ਆਪਣੇ ਆਪਣੇ ਦੋਏ ਵਰਨ ਆਪਣੇ ਆਪਣੇ ਰੰਗ ਦੋਏ ਤਿਆਗ ਦੇਣ। ਚਿੱਤ ਹਉ ਛੱਡ ਦੇਵੇ, ਮਨ ਮੈਂ ਛੱਡ ਦੇਵੇ, ਤੇ ਦੋਵੇਂ ਵਰਨ ਉਹਦਾ ਹਉ ਵਰਨਾ, ਉਹਦਾ ਮੈਂ ਕਰਕੇ ਵਰਨਾ, ਉਹਦਾ ਸਰੂਪ ਮੈਂ ਕਰਕੇ ਆ, ਉਹਦਾ ਸਰੂਪ ਹਉ ਕਰਕੇ। ਹਉ ਆਇਆ ਦੂਰੋਂ, ਹਉ ਮੈਂ ਮੈਂ ਵਿੱਚੋਂ ਖੋਵਾ।
ਚੱਲ ਕੇ।
ਹਲਦੀ ਨੇ ਆਪਣਾ ਰੰਗ ਛੱਡਤਾ, ਆਪਣਾ ਮੈਂ ਛੱਡਤੀ, ਚੂਨੇ ਨੇ ਹਉ ਛੱਡਤੀ, ਦੋ ਇੱਕ ਹੋ ਗਏ, ਤੀਜੀ ਚੀਜ਼ ਪੈਦਾ ਹੋ ਗਈ ਫਿਰ। ਹਾਂਜੀ।